ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ! ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ! ਨਾਰੇ ਵੀਰ ਬਜਰੰਗੇ!
ਰਾਜਾ ਵਾਲੀਆ ਨੂੰ ਇਨਸਾਫ ਦਿਓ! ਇਨਸਾਫ ਦਿਓ, ਇਨਸਾਫ ਦਿਓ! ਰਾਜਾ ਵਾਲੀਆ ਨੂੰ ਇਨਸਾਫ ਦਿਓ! ਇਨਸਾਫ ਦਿਓ, ਇਨਸਾਫ ਦਿਓ! ਰਾਜਾ ਵਾਲੀਆ ਨੂੰ ਇਨਸਾਫ ਦਿਓ! ਇਨਸਾਫ ਦਿਓ, ਇਨਸਾਫ! ਵੀਰ ਬਜਰੰਗੇ!
ਵੀਰ ਬਜਰੰਗੇ! ਰਾਜਾ ਵਾਲੀਆ ਜਿੰਦਾਬਾਦ! ਰਾਜਾ ਵਾਲੀਆ ਜਿੰਦਾਬਾਦ! ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ! ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ! ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ! ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ!
ਇਸ ਤਰ੍ਹਾਂ ਕਿ ਸ਼ਿਵਰਾਤਰੀ ਵਾਲੀ ਰਾਤ ਗੈਂਗਸਟਰਾਂ ਵੱਲੋਂ ਸਾਡੇ ਰਾਜਾ ਵਾਲੀਆ, ਸੰਗਠਨ ਮੰਤਰੀ ਪੰਜਾਬ, ਉਹਨਾਂ ਦੇ ਇੱਕ ਕਾਤਲਾਨਾ ਹਮਲਾ ਕੀਤਾ ਗਿਆ। ਉਸ ਸੰਬੰਧ ਵਿੱਚ ਬਾਰ-ਬਾਰ ਪੁਲਿਸ ਨੂੰ ਆਪਾਂ ਦੱਸਦੇ ਆ ਰਹੇ ਹਾਂ ਕਿ ਗੈਂਗਸਟਰ ਇੱਥੇ ਆ, ਇੱਥੇ ਆ, ਪਰ ਪੁਲਿਸ ਦੀ ਕਾਰਵਾਈ ਕੋਈ ਵੀ ਨਹੀਂ ਕਰ ਰਹੇ। ਅੱਜ ਆਪਾਂ ਅੱਕ ਕੇ ਹਾਰ ਕੇ ਅੱਜ ਆਪਾਂ SSP ਦਫ਼ਤਰ ਧਰਨਾ ਲਾਉਣ ਵਾਸਤੇ ਇਕੱਠੇ ਹੋਏ ਸੀ, ਜਿਹਦੇ ਵਿੱਚ ਐਸਪੀਡੀ ਨੇ ਮਿਲ ਕੇ ਤੇ ਉਹ ਕਹਿ ਰਹੇ ਕਿ ਕੋਈ ਗੱਲ ਨਹੀਂ, ਸਾਨੂੰ ਆਪਣਾ ਕਿ ਘੱਟੋ ਘੱਟ 10 ਦਿਨ ਦਾ ਟਾਈਮ ਦਿੱਤਾ ਜਾਏ, ਅਸੀਂ ਉਹਨਾਂ ਦੇ ਟਿਕਾਣਿਆਂ ਤੇ ਰੇਡ ਕਰ ਰਹੇ ਹਾਂ ਤੇ ਸਾਡਾ ਉਹਨਾਂ ਨੇ ਵਾਅਦਾ ਕੀਤਾ ਵਾ ਕਿ ਆਪਾਂ 10-10 ਦਿਨ ਦੇ ਅੰਦਰ ਅੰਦਰ ਆਪਾਂ ਉਹਨਾਂ ਨੂੰ ਫੜਾਂਗੇ। ਫੜੇ ਜਾਣਗੇ ਤੇ ਫਿਰ ਪੰਜਾਬ ਲੈਵਲ ਦੇ ਜਿੰਨੇ ਵੀ ਹਿੰਦੂ ਸੰਗਠਨ ਦੇ ਲੀਡਰ ਆ, ਉਹ ਸਾਰੇ ਪੰਜਾਬ ਬਟਾਲੇ ਦੇ ਵਿੱਚ ਛੱਡ ਕੇ ਤੇ ਸ਼ਰੇਆਮ ਧਰਨੇ ਤੇ ਕੀ ਕਹਿੰਦਾ ਹੋ ਸਕੇ ਤੇ ਆਪਾਂ ਬਟਾਲਾ ਬੰਦ ਦੀ ਕਾਲ ਵੀ ਦੇਵਾਂਗੇ।
ਕਿੰਨਿਆਂ ਖਿਲਾਫ ਮਾਮਲਾ ਦਰਜ, ਕੋਈ ਗ੍ਰਿਫਤਾਰੀ ਹੋਈ ਹੈ?
ਸੱਤ ਬੰਦਿਆਂ ਦੇ ਖਿਲਾਫ ਤੇ ਬਾਕੀ ਅਣਪਛਾਤੇ ਨੇ, ਕੋਈ ਵੀ ਆਪਣਾ ਗ੍ਰਿਫਤਾਰੀ ਕੋਈ ਨਹੀਂ ਹੋਈ। ਇੱਕ ਗੱਲ ਹੋਰ ਕਹਿਣਾ ਚਾਹੁੰਦਾ ਵਾਂ ਪੁਲਿਸ ਨੂੰ ਵੀ ਅੱਜ ਕਿ ਜਿਹੜਾ ਮੋਗੇ ਦੇ ਵਿੱਚ ਕਾਂਡ ਹੋਇਆ ਨਾ, ਉਸ ਤਰ੍ਹਾਂ ਦੇ ਹਾਲਾਤ ਬਟਾਲੇ ਦੇ ਵਿੱਚ ਪੈਦਾ ਨਾ ਕੀਤੇ ਜਾਣ ਤੇ ਜਿਹੜੇ ਗੈਂਗਸਟਰ ਆ, ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਏ ਤੇ ਇਹਨਾਂ ਦੇ ਅਰੈਸਟ ਪਾ ਕੇ ਇਹਨਾਂ ਨੂੰ ਭੇਜਿਆ ਜਾਏ, ਕਿਉਂਕਿ ਜੋ ਮੋਗੇ ਦੇ ਵਿੱਚ ਹੋਇਆ ਬਹੁਤ ਹੀ ਦੁਖਦਾਈ ਘਟਨਾ ਵਾ ਤੇ ਉੱਦਾਂ ਦੇ ਹਾਲਾਤ ਬਟਾਲੇ ਦੇ ਵਿੱਚ ਪੈਦਾ ਨਾ ਕੀਤੇ ਜਾਣ।
ਤੇ ਅਸੀਂ ਅੱਜ ਪਹੁੰਚੇ ਜੀ SSP ਦਫ਼ਤਰ ਸਾਹਿਬ ਦੇ ਬਾਹਰ ਧਰਨਾ ਲਾਉਣ ਵਾਸਤੇ, ਜਿਹਦੇ ਵਿੱਚ ਸਾਨੂੰ ਅੰਦਰ ਬੁਲਾ ਕੇ ਐਸਪੀ ਹੈੱਡਕੁਆਟਰ ਸਾਹਿਬ ਮੈਡਮ ਜੀ ਨੇ ਵਿਸ਼ਵਾਸ ਦਿੱਤਾ ਕਿ ਸਾਨੂੰ 10 ਦਿਨ ਦਾ ਟਾਈਮ ਦਿਓ। ਅਸੀਂ 10 ਦਿਨ ਦਾ ਟਾਈਮ ਦਿਓ, 10 ਦਿਨ ਦਾ ਟਾਈਮ ਦੇ ਵਿੱਚ ਵਿੱਚ ਅਸੀਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦਿਆਂਗੇ। ਤੇ ਇਹੀ ਗੱਲ, ਚਲੋ ਪੁਲਿਸ ਦੀ ਵੀ ਮੰਨਣੀ ਪੈਂਦੀ ਹੈ, ਉਹਨਾਂ ਦੇ ਮੰਨਦੇ ਹੋਏ ਆਪਾਂ ਨੂੰ ਉਹਨਾਂ ਟਾਈਮ ਦੁਬਾਰਾ 10 ਦਿਨ ਦਾ ਦੇ ਆ ਵੀ 10 ਦਿਨ ਦਾ ਹੀ ਮੈਡਮ ਜੀ ਤੁਹਾਡੇ ਕੋਲ ਟਾਈਮ, ਜੋ 10 ਦਿਨ ਦੇ ਅੰਦਰ ਅੰਦਰ ਤੁਸੀਂ ਕੁਝ ਕਰ ਸਕੇ ਠੀਕ ਹੈ, ਨਹੀਂ ਕਰ ਸਕੇ ਅਸੀਂ ਇਦਾਂ ਧਰਨਾ ਪ੍ਰਦਰਸ਼ਨ ਕਰਾਂਗੇ। ਕੁਝ ਹੋਈ ਗੱਲਬਾਤ, ਕਹਿੰਦੇ ਟੀਮਾਂ ਲੱਗੀ ਦੀਆਂ ਨੇ, ਅੱਗੋਂ ਉਹਨਾਂ ਨੂੰ ਜਾਣਦਾ ਰੱਬ ਜਾਣਦਾ ਟੀਮਾਂ ਲੱਗੀਆਂ ਕਿ ਨਹੀਂ ਲੱਗੀਆਂ। ਫਿਰ ਮੈਂ ਤੇ ਇਹ ਵੀ ਕਿਹਾ, ਮੈਂ ਮੈਡਮ ਕਿ ਅੰਡਰਗਰਾਉਂਡ ਪ੍ਰੈਸ਼ਰ ਉਹ ਵੀ ਦੱਸੋ। ਕਹਿੰਦੇ ਸਾਨੂੰ ਕੋਈ ਪ੍ਰੈਸ਼ਰ ਨਹੀਂ ਕਿਸੇ ਤਰ੍ਹਾਂ ਦਾ ਤੇ ਕੋਈ ਗੱਲ ਨਹੀਂ, ਤੁਹਾਡਾ ਕੰਮ ਹੋ ਜਾਏਗਾ, 10 ਦਿਨ ਦਾ ਟਾਈਮ ਦਿਓ।
ਨਾ ਕੁਛ ਹੋਇਆ ਅਗਲੇ ਸੋਮਵਾਰ ਤੋਂ ਬਾਅਦ ਆਸ਼ਵਾਸਨ ਦਿੱਤਾ ਨੂੰ ਸੋਮਵਾਰ ਦਾ ਉਹਨਾਂ ਨੇ, ਮੰਗਲਵਾਰ ਦੇ ਵਿੱਚ ਸ਼ਹਿਰ ਦੇ ਵਿੱਚ ਧਰਨੇ ਲਾਏ ਜਾਣ ਜੀ, ਸ਼ਹਿਰ ਬੰਦ ਵੀ ਕੀਤਾ ਜਾਊਗਾ। ਇਹ ਗੈਂਗਸਟਰ ਕਿਸਮ ਦੇ ਬੰਦੇ ਨੇ ਜਿਹੜੇ ਧਮਕੀਆਂ ਲਾ ਕੇ ਡਰਾਉਣ ਦਾ ਮਾਹੌਲ ਬਣਾ ਰਹੇ ਨੇ। ਆਪਾਂ ਇਸ ਤਰ੍ਹਾਂ ਦੇ ਕਿਸੇ ਵੀ ਅਨਸਰ ਨੂੰ ਮਨਜ਼ੂਰ ਨਹੀਂ ਸਮਝਿਆ ਜੀ। ਧੱਕੇਸ਼ਾਹੀ ਨਾ ਸ਼ਹਿਰ ਵਾਸੀਆਂ ਨਾਲ ਹੋਣ ਦਿੱਤੀ ਜਾਊ ਜੀ, ਨਾ ਹੀ ਆਪਣੀ ਸ਼ਿਵ ਸੈਨਾ ਨਾਲ ਨਾ ਹੋਣ ਦਿੱਤੀ ਜਾਊ ਜੀ।